ਸੂਬੇ ਵਿੱਚ ਹੋਈ ਭਾਰੀ ਬਾਰਿਸ਼ ਦੀ ਵਜ੍ਹਾ ਨਾਲ ਜਿੱਥੇ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਵੇਖਣ ਨੂੰ ਮਿਲਿਆ ਅਤੇ ਪ੍ਰਸ਼ਾਸਨ ਵੱਲੋਂ ਹਿਦਾਇਤਾਂ ਜਾਰੀ ਕਰਦਿਆਂ ਸਾਰੇ ਪ੍ਰਸ਼ਾਸਨਿਕ ਦਫ਼ਤਰਾਂ ਸਣੇ ਸਕੂਲ ਕਾਲਜ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਗਏ ਸਨ ਅਤੇ ਉਸ ਤੋਂ ਬਾਅਦ ਹੁਣ ਜਦ ਹਾਲਾਤ ਥੋੜ੍ਹੇ ਠੀਕ ਹੁੰਦੇ ਹੋਏ ਦਿਸ ਰਹੇ ਹਨ ਤਾਂ ਜ਼ਿਲ੍ਹਾ ਪਠਾਨਕੋਟ ਵਿਖੇ ਸਰਕਾਰੀ ਸਕੂਲਾਂ ਦਾ ਮੁਆਇਨਾ ਕਰਾਉਣ ਤੋਂ ਬਾਅਦ ਜਿਹੜੇ ਸਕੂਲ ਸਹੀ ਪਾਏ ਗਏ ਹਨ, ਉਹਨਾਂ ਸਕੂਲਾਂ ਨੂੰ ਖੋਲ੍ਹਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਸਨ, ਜਿਸ ਦੇ ਚਲਦਿਆਂ ਸੁਜਾਨਪੁਰ ਦੇ ਵੱਖ-ਵੱਖ ਸਕੂਲਾਂ ਦਾ ਦੌਰਾ ਕੀਤਾ, ਜਿਸ ਦੇ ਚਲਦਿਆਂ ਸੁਜਾਨਪੁਰ ਵਿਖੇ ਪੈਂਦੇ ਸੋਲੀ ਪਿੰਡ ਦੇ ਪ੍ਰਾਇਮਰੀ ਸਕੂਲ ਦਾ ਦੌਰਾ ਕੀਤਾ ਗਿਆ ਅਤੇ ਮੌਕੇ ਤੇ ਮੌਜੂਦ ਮੁੱਖ ਅਧਿਆਪਕ ਨੇ ਦੱਸਿਆ ਕਿ ਹੜ੍ਹਾਂ ਦਾ ਪਾਣੀ ਉਹਨਾਂ ਦੇ ਸਕੂਲ ਵਿੱਚ ਵੀ ਦਾਖਲ ਹੋ ਗਿਆ ਸੀ, ਜਿਸ ਦੇ ਚਲਦਿਆਂ ਬੱਚਿਆਂ ਦੇ ਮਿਡ ਡੇ ਮੀਲ ਦਾ ਰਾਸ਼ਨ ਤੇ ਉਸ ਦੇ ਨਾਲ ਹੀ ਸਕੂਲ ਦੇ ਜ਼ਰੂਰੀ ਕਾਗਜ਼ਾਤ ਵੀ ਪਾਣੀ ਦੀ ਚਪੇਟ ਵਿੱਚ ਆ ਗਏ ਸਨ ਅਤੇ ਕੱਲ੍ਹ ਹੋਏ ਮੁਆਇਨਿੰਗ ਵਿੱਚ ਇਹ ਸਕੂਲ ਸੁਰੱਖਿਅਤ ਕਰਾਰ ਦਿੱਤਾ ਗਿਆ ਸੀ, ਜਿਸ ਦੇ ਚਲਦਿਆਂ ਅੱਜ ਸਕੂਲ ਖੋਲ੍ਹਿਆ ਗਿਆ ਹੈ ਅਤੇ ਜਿਸ ਵਿੱਚ ਬੱਚੇ ਹਾਜ਼ਰ ਹੋਏ ਹਨ। ਆਓ ਵੇਖਦੇ ਹਾਂ ਪੂਰੀ report.
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
Date 27 को अचानक स्कूल में पानी आ गया। ਉਸ ਵਜ੍ਹਾ ਨਾਲ ਜਿਹੜਾ ਸਕੂਲ ਦਾ ਪੁਰਾਣਾ ਰਿਕਾਰਡ ਸੀ, ਉਹ ਸਾਰਾ ਖਰਾਬ ਹੋ ਚੁੱਕਿਆ। ਜੋ ਮਿਡ ਡੇ ਮੀਲ ਦਾ ਸਾਡਾ ਰਾਸ਼ਨ ਬਕਾਇਆ ਸੀ, ਉਹ ਖਰਾਬ ਹੋ ਚੁੱਕਿਆ। ਉਸ ਦੀ ਰਿਪੋਰਟ ਆਪਣੇ ਆਪਾਂ ਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਗਈ ਹੈ, ਜੋ ਜੋ ਨੁਕਸਾਨ ਦੇ ਬਾਰੇ ਹੈ।
ਅੱਜ ਸਕੂਲ ਦੇ ਵਿੱਚ ਕਿੰਨੇ ਕੁ ਬੱਚੇ ਆਏ ਸਕੂਲ ਦੇ?
ਆ ਸਰ, ਟੋਟਲ 33 ਬੱਚੇ ਸਕੂਲ ਦੇ ਵਿੱਚ ਆ, 17 ਪ੍ਰੈਜ਼ੈਂਟ ਆ। ਤੀਜੀ, ਚੌਥੀ, ਪੰਜਵੀਂ ਦੇ ਸਾਰੇ ਵਿਦਿਆਰਥੀ ਆਏ ਨੇ, ਲੇਕਿਨ ਛੋਟੇ ਬੱਚੇ ਅੱਜ ਥੋੜੇ ਐਬਸੈਂਟ ਹੈ। ਅੱਜ 17 ਬੱਚੇ ਟੋਟਲ ਆਏ ਨੇ। ਸੈਨੀਟਾਈਜ਼ਰ ਕਮੇਟੀ ਵੱਲੋਂ ਸੰਡੇ ਨੂੰ ਵੀ ਕਰਾਇਆ ਗਿਆ ਹੈ ਔਰ ਕੱਲ ਵੀ ਡੇਟ ਹੋ ਗਿਆ ਸੈਨੀਟਾਈਜ਼ਰ। ਰੁਝਾਨ ਬਿਲਕੁਲ ਵਧੀਆ, ਬੱਚੇ ਆ ਰਹੇ ਆ। ਬਰਾਬਰ ਸਕੂਲ ਨੂੰ ਸੈਨੀਟਾਈਜ਼ਰ ਕਰਾ ਦਿੱਤਾ ਗਿਆ ਹੈ। ਬੱਚਿਆਂ ਨੂੰ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਨਹੀਂ ਹੈ, ਬਿਲਡਿੰਗਸ ਬਿਲਕੁਲ ਸੇਫ ਹੈ।
ਹਾਲਾਤ ਤੇ ਸਰ ਬਹੁਤ ਮਾੜੇ ਆ ਇੱਥੇ। ਇੱਥੇ 4-4 ਫੁੱਟ ਪਾਣੀ ਚੜ੍ਹ ਗਿਆ ਸੀ, ਤੁਸੀਂ ਦੇਖ ਹੀ ਰਹੇ ਹੋ। ਇਹ ਜਿੰਨੇ ਡਾਕੂਮੈਂਟਸ ਆ ਇਹਨਾਂ ਦੇ ਖਰਾਬ ਹੋ ਚੁੱਕੇ ਆ, ਜਿਹੜਾ ਬੱਚਿਆਂ ਦਾ ਰਾਸ਼ਨ ਸੀ ਉਹ ਵੀ ਖਰਾਬ ਹੋ ਚੁੱਕਿਆ ਹੈ। ਚਲੋ ਸਕੂਲ ਲੱਗ ਗਿਆ, ਮਾਸਟਰ ਹੋਣਾਂ ਕਾਫੀ ਮਿਹਨਤ ਕਰਕੇ ਤੇ ਅੱਗੇ ਕੀਤਾ ਹੈ। ਬਾਕੀ ਇੱਥੇ ਭਰਤੀ ਪੈਣ ਵਾਲੀ ਹੈ ਸਕੂਲ 'ਚ। ਸਕੂਲ ਦੇ ਬਾਹਰ ਜਿਹੜਾ ਗੇਟ ਹੈ, ਇੱਥੇ ਵੀ ਪਾਣੀ ਪੂਰਾ ਅੰਦਰ ਆਂਦਾ, ਰੋਡ ਬਣਨ ਵਾਲਾ ਆ। ਤੇ ਅਸੀਂ ਤੇ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਸਕੂਲਾਂ ਨੂੰ ਪਹਿਲ ਦੇ ਆਧਾਰ ਤੇ ਦੇਖ ਕੇ ਕੰਮ ਕਰਾਏ ਜਾਣ। ਸਰ, ਫਿਲਹਾਲ ਤੇ ਕੋਈ ਨਹੀਂ ਹੈ ਜੀ, ਅਜੇ ਤਾਂ ਰੱਬ ਸਹਾਰੇ ਹੀ ਹੈ ਜੀ। ਬਿਲਡਿੰਗ ਨੂੰ ਕਾਫੀ ਨੁਕਸਾਨ ਹੋਇਆ, ਦਰੇਰਾਂ ਪਈਆਂ ਸਾਹਮਣੇ, ਆਪਣੇ ਮਾਸਟਰ ਹੋਣਾਂ ਨੂੰ ਦੱਸਿਆ ਹੋਣਾ ਤੁਹਾਨੂੰ, ਬਹੁਤ ਨੁਕਸਾਨ ਹੋ ਚੁੱਕਾ ਹੈ। ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਨਾ, ਉਹਨੂੰ ਮੌਕੇ ਤੇ ਆ ਕੇ ਦੇਖਣ ਤੇ ਅੱਗੇ ਕੰਮ ਕਰਾਉਣ।